ਜੋਗੀਆਂ ਯੋਗ ਕਮਾਇਆ ਔਖਾ, ਔਖਾ ਰਸਤਾ ਨਾਥਾਂ ਦਾ। ਜੋਗੀਆਂ ਯੋਗ ਕਮਾਇਆ ਔਖਾ, ਔਖਾ ਰਸਤਾ ਨਾਥਾਂ ਦਾ। ਇੱਕ ਵਾਰੀ, ਇੱਕ ਵਾਰੀ ਤੂੰ ਵੀ ਤੁਰ ਪੈ ਬਾਲਕਾ, ਗੱਫਾ ਮਿਲੂ ਸੌਗਾਤਾਂ ਦਾ। ਜੋਗੀਆਂ ਯੋਗ ਕਮਾਇਆ ਔਖਾ। ਇੱਕ ਵਾਰੀ, ਇੱਕ ਵਾਰੀ ਤੂੰ ਵੀ ਤੁਰ ਪੈ ਬਾਲਕਾ, ਗੱਫਾ ਮਿਲੂ ਸੌਗਾਤਾਂ ਦਾ। ਜੋਗੀਆਂ
ਯੋਗ ਕਮਾਇਆ ਔਖਾ, ਔਖਾ ਰਸਤਾ ਨਾਥਾਂ ਦਾ। ਜੋਗੀਆਂ ਯੋਗ ਕਮਾਇਆ ਔਖਾ, ਔਖਾ ਰਸਤਾ ਨਾਥਾਂ ਦਾ।
ਬਾਬਾ ਜੀ ਕਹਿੰਦੇ, ਕਿੰਨਾ ਕੁ ਔਖਾ ਰਸਤਾ ਏ? ਗੁਰੂ ਦੱਤਾਤਰੇ ਕਹਿੰਦੇ, ਜਾ ਮੁੜ ਜਾ, ਹੱਲੇ ਵੀ ਕਹਿੰਦੇ ਮੁੜ ਜਾ, ਜਾ ਘਰ ਚਲਾ ਜਾ। ਬੜਾ ਔਖਾ ਰਸਤਾ ਜਿਹੜਾ ਤੂੰ ਕਰਨ ਆਇਆ, ਜਿਹੜਾ ਸਫ਼ਰ ਤੂੰ ਤੈਅ ਕਰਨਾ ਬੜਾ ਔਖਾ ਹੈ। ਬਾਬਾ ਜੀ ਕਹਿੰਦੇ, ਕਿੰਨਾ ਕੁ ਔਖਾ ਹੈ? ਗੁਰੂ ਜੀ ਕਹਿੰਦੇ, ਬਾਲਕਾ, ਓ ਜੋਗੀਆਂ ਯੋਗ ਕਮਾਇਆ ਔਖਾ, ਔਖਾ ਰਸਤਾ ਨਾਥਾਂ ਦਾ।
ਜੋਗੀਆਂ ਯੋਗ ਕਮਾਇਆ ਔਖਾ, ਔਖਾ ਰਸਤਾ ਨਾਥਾਂ ਦਾ।
ਇੱਕ ਵਾਰੀ, ਇੱਕ ਵਾਰੀ ਤੂੰ ਵੀ ਤੁਰ ਪੈ ਬਾਲਕਾ, ਗੱਫਾ ਮਿਲੂ ਸੌਗਾਤਾਂ ਦਾ। ਜੋਗੀਆਂ
ਯੋਗ ਕਮਾਇਆ ਔਖਾ, ਔਖਾ ਰਸਤਾ ਨਾਥਾਂ ਦਾ। ਜੋਗੀਆਂ ਯੋਗ ਕਮਾਇਆ ਔਖਾ, ਔਖਾ ਰਸਤਾ ਨਾਥਾਂ ਦਾ।
ਅੱਛਾ, ਹੁਣ ਤੁਸੀਂ ਇੱਕ ਕੰਮ ਕਰਨਾ, ਜਿਹੜੇ ਤੁਸੀਂ ਮੈਨੂੰ ਪੈਸੇ ਦੇਣੇ ਆ ਨਾ, ਇਹ ਅਸ਼ੀਰਵਾਦ ਹੈ ਨਾ, ਤੁਹਾਡਾ ਦਿਲ ਖੁਸ਼ ਹੋ ਰਿਹਾ, ਤੁਸੀਂ ਦੋਗੇ, ਪਰ ਇਸ ਭਜਨ ਤੋਂ ਬਾਅਦ ਦੇਣੇ, ਕਿਉਂਕਿ ਇਹ ਇਤਿਹਾਸ ਦਾ ਭਜਨ ਹੈ। ਮੈਂ ਨਹੀਂ ਚਾਹੁੰਦਾ ਤੁਸੀਂ ਵੀ ਟੁੱਟੋ, ਮੈਂ ਨਹੀਂ ਚਾਹੁੰਦਾ ਮੈਂ ਵੀ ਟੁੱਟਾਂ, ਹਨਾ? ਮਾਇਆ ਤੁਸੀਂ ਰੱਖ ਲਓ, ਮੈਂ ਲੈ ਲਾਂਗਾ, ਜੋ ਤੁਸੀਂ ਤਿਲ ਫੁੱਲ ਦੋਗੇ ਮੈਂ ਮੱਥੇ ਸਿਰ ਤੇ ਲਾਵਾਂਗਾ, ਪਰ ਇਹ ਭਜਨ 'ਚ ਉੱਠਿਓ ਨਾ, ਆਨੰਦ ਲੈ ਕੇ ਸੁਣੋ ਇਹ ਭਜਨ। ਇਸ ਤੋਂ ਬਾਅਦ ਆਪਾਂ ਜੋ ਤੁਸੀਂ ਕਹੋਗੇ ਉਹ ਕਰਾਂਗੇ। ਸੁਣਿਓ ਸਾਰੇ। ਹੋ ਜੋਗੀਆਂ ਯੋਗ ਕਮਾਇਆ ਔਖਾ, ਔਖਾ ਰਸਤਾ ਨਾਥਾਂ ਦਾ।
ਜੋਗੀਆਂ ਯੋਗ ਕਮਾਇਆ ਔਖਾ, ਔਖਾ ਰਸਤਾ ਨਾਥਾਂ ਦਾ।
ਇੱਕ ਵਾਰੀ, ਇੱਕ ਵਾਰੀ ਤੂੰ ਵੀ ਤੁਰ ਪੈ ਬਾਲਕਾ, ਗੱਫਾ ਮਿਲੂ ਸੌਗਾਤਾਂ ਦਾ।
ਜੋਗੀਆਂ ਯੋਗ ਕਮਾਇਆ ਔਖਾ, ਔਖਾ ਰਸਤਾ ਨਾਥਾਂ ਦਾ। ਜੋਗੀਆਂ ਯੋਗ ਕਮਾਇਆ ਔਖਾ, ਔਖਾ ਰਸਤਾ ਨਾਥਾਂ ਦਾ। ਜੋਗੀਆਂ ਯੋਗ ਕਮਾਇਆ ਔਖਾ, ਔਖਾ ਰਸਤਾ ਨਾਥਾਂ ਦਾ। ਜੋਗੀਆਂ ਯੋਗ ਕਮਾਇਆ ਔਖਾ, ਔਖਾ ਰਸਤਾ ਨਾਥਾਂ ਦਾ।
ਬੜਾ ਔਖਾ ਰਸਤਾ ਏ ਬਾਲਕਾ, ਮੁੜ ਜਾ, ਘਰ ਚਲਾ ਜਾ ਪੁੱਤਰ। ਗੁਰੂ ਦੱਤਾਤਰੇ ਕਹਿੰਦੇ, ਮੁੜ ਜਾ, ਘਰ ਚਲਾ ਜਾ, ਤੂੰ ਗੁਰੂ ਧਾਰਨ ਆ ਗਿਆ। 5 ਸਾਲ ਦੀ ਉਮਰ ਤੂੰ ਗੁਰੂ ਧਾਰਨ ਆ ਗਿਆ, ਜਾ ਚਲਾ ਜਾ। ਬਾਬਾ ਜੀ ਬਾਹਰ ਖੜੇ ਜੂਨਾਗੜ੍ਹ ਦੇ ਅਖਾੜੇ 'ਚ, ਗੁਰੂ ਜੀ ਅੰਦਰ ਖੜੇ। ਬਾਬਾ ਜੀ ਕਹਿੰਦੇ, ਕਿੰਨਾ ਕੁ ਔਖਾ ਰਸਤਾ ਹੈ? ਗੁਰੂ ਜੀ ਕਹਿੰਦੇ, ਆ ਜਿਹੜਾ ਕੁੜਤਾ ਪਜਾਮਾ ਘਰੋਂ ਪਾ ਕੇ ਆਇਆ ਨਾ, ਇਹ ਅਸੀਂ ਲੁਹਾ ਲੈਣਾ ਤੇ ਤੇਰੇ ਕੱਲੀ ਲੰਗੋਟ ਬੰਨ੍ਹ ਦੇਣੀ ਹੈ। ਉਧਰੋਂ ਗਰਮੀ ਹੋਏਗੀ, ਸੂਰਜ ਦੀ ਅੱਗ ਹੋਏਗੀ, ਉਧਰੋਂ ਧੂਣੇ 'ਚ ਅੱਗ ਬਾਲਾਂਗੇ, ਉਧਰੋਂ ਧੂਣੇ ਦੇ ਉੱਤੇ ਨੰਗੇ ਪਿੰਡੇ ਲੰਗੋਟ ਬੰਨ੍ਹ ਕੇ ਤੈਨੂੰ ਬਿਠਾਵਾਂਗੇ, ਫਿਰ ਤੇਰੇ ਕੋਲੋਂ ਨਾਮ ਸਿਮਰਨ ਕਰਵਾਵਾਂਗੇ। ਤੂੰ ਕਰ ਸਕਦਾ 5 ਸਾਲ ਦੀ ਉਮਰ 'ਚ? ਬਾਬਾ ਜੀ ਕਹਿੰਦੇ, ਗੁਰੂ ਜੀ ਦੱਸੋ ਕੀ ਕਰਨਾ ਪਏਗਾ? ਗੁਰੂ ਜੀ ਕਹਿੰਦੇ, ਦੇਖ ਤੈਨੂੰ ਕੀ ਕਰਨਾ ਪਏਗਾ। ਸਿਖਰ ਦੁਪਹਿਰੇ ਨੰਗੇ ਪਿੰਡੇ, ਸਿਖਰ ਦੁਪਹਿਰੇ ਨੰਗੇ ਪਿੰਡੇ, ਧਿਆਨ ਲਗਾਉਣੇ ਪੈਂਦੇ ਆ।
ਧਿਆਨ ਲਗਾਉਣੇ ਪੈਂਦੇ ਆ, ਧਿਆਨ ਲਗਾਉਣੇ ਪੈਂਦੇ ਆ, ਧਿਆਨ ਲਗਾਉਣੇ ਪੈਂਦੇ ਆ, ਧਿਆਨ ਲਗਾਉਣੇ ਪੈਂਦੇ ਆ।
ਸਿਖਰ ਦੁਪਹਿਰੇ ਨੰਗੇ ਪਿੰਡੇ, ਧਿਆਨ ਲਗਾਉਣੇ ਪੈਂਦੇ ਆ।
ਧਿਆਨ ਲਗਾਉਣੇ ਪੈਂਦੇ ਆ, ਧਿਆਨ ਲਗਾਉਣੇ ਪੈਂਦੇ ਆ।
ਬਾਬਾ ਜੀ ਕਹਿੰਦੇ, ਸਾਰਾ ਦਿਨ ਕਰਨਾ ਪਏਗਾ? ਗੁਰੂ ਜੀ ਕਹਿੰਦੇ, ਸਾਰਾ ਦਿਨ। ਬਾਬਾ ਜੀ ਕਹਿੰਦੇ, ਰਾਤੀ ਸੌ ਸਕਦਾ? ਰਾਤੀ ਸੌਣ ਦੋਗੇ? ਗੁਰੂ ਜੀ ਕਹਿੰਦੇ, ਪੁੱਤਰ ਬਣਨ ਤੂੰ ਨਾਥ ਆਇਆ, ਥੋੜੀ ਰਿਵਰਬ ਘਟਾਓ, ਆਵਾਜ਼ ਸਮਝ ਆਵੇ। ਕਹਿੰਦੇ, ਬਣਨ ਤੂੰ ਨਾਥ ਆਇਆ ਤੇ ਕਹਿੰਦਾ ਰਾਤੀ ਸੌਣ ਦਿਓ। ਗੁਰੂ ਜੀ ਕਹਿੰਦੇ, ਸਭ ਤੋਂ ਵੱਡੇ ਨਾਥ ਕੌਣ ਹੋਏ? ਬਾਬਾ ਜੀ ਕਹਿੰਦੇ, ਭੋਲੇਨਾਥ। ਤੇ ਗੁਰੂ ਜੀ ਕਹਿੰਦੇ, ਭੋਲੇਨਾਥ ਦਾ ਸਭ ਤੋਂ ਵੱਡਾ ਮੰਦਿਰ ਆ ਸ਼ਮਸ਼ਾਨ ਘਾਟ। ਕਹਿੰਦੇ, ਰਾਤੀ ਤੇ ਤੈਨੂੰ ਅਸੀਂ ਉੱਥੇ ਭੇਜਣਾ। ਬਾਬਾ ਜੀ ਕਹਿੰਦੇ, ਜੀ ਉੱਥੇ ਮੇਰੇ ਕੋਲੋਂ ਕੀ ਕਰਵਾਓਗੇ? ਨਾਮ ਤੇ ਤੁਸੀਂ ਅੰਦਰ ਜਪਾਓਗੇ। ਕਹਿੰਦੇ, ਸੁਣ ਉੱਥੇ ਤੇਰੇ ਕੋਲੋਂ ਕੀ ਕਰਵਾਵਾਂਗੇ ਅਸੀਂ। ਗੁਰੂ ਜੀ ਕਹਿੰਦੇ, ਹਾਂ ਸਿਖਰ ਦੁਪਹਿਰੇ ਨੰਗੇ ਪਿੰਡੇ, ਧਿਆਨ ਲਗਾਉਣੇ ਪੈਂਦੇ ਆ।
ਧਿਆਨ ਲਗਾਉਣੇ ਪੈਂਦੇ ਆ, ਧਿਆਨ ਲਗਾਉਣੇ ਪੈਂਦੇ ਆ, ਧਿਆਨ ਲਗਾਉਣੇ ਪੈਂਦੇ ਆ, ਧਿਆਨ ਲਗਾਉਣੇ ਪੈਂਦੇ ਆ।
ਅੱਧੀ ਰਾਤੀ ਵਿੱਚ ਸ਼ਮਸ਼ਾਨਾ, ਅੱਧੀ ਰਾਤੀ ਵਿੱਚ ਸ਼ਮਸ਼ਾਨਾ, ਉਹ ਨਾਦ ਵਜਾਉਣੇ ਪੈਂਦੇ ਆ, ਨਾਦ ਵਜਾਉਣੇ ਪੈਂਦੇ ਆ, ਨਾਦ ਵਜਾਉਣੇ। ਅੱਧੀ ਰਾਤੀ ਵਿੱਚ ਸ਼ਮਸ਼ਾਨਾ, ਨਾਦ ਵਜਾਉਣੇ ਪੈਂਦੇ ਆ।
ਵਜਾਉਣੇ ਪੈਂਦੇ ਆ, ਨਾਦ ਵਜਾਉਣੇ ਪੈਂਦੇ ਆ, ਨਾਦ ਵਜਾਉਣੇ ਪੈਂਦੇ ਆ, ਨਾਥ ਨੂੰ ਜੋਗੀ ਕਹਿੰਦੇ ਆ।
ਗਰਮੀ ਸਰਦੀ ਤਨ ਤੇ ਝੱਲਦੇ। ਦੇਖੋ ਕਿੱਡੀ ਵੱਡੀ ਗੱਲ ਹੈ, ਪੌਣਾਹਾਰੀ ਦਾ ਦਿਲ ਕਿੱਦਾਂ ਦਾ ਹੋਏਗਾ। ਇਹਨਾਂ ਦੇ ਗੁਰੂ ਨੇ ਕਿਹਾ ਸੀ ਤੈਨੂੰ ਰੋਟੀ ਨਹੀਂ ਖਾਣ ਦੇਣੀ। ਪਤਾ ਕਿਉਂ ਕਿਹਾ ਸੀ? ਬਾਬਾ ਜੀ ਕਹਿੰਦੇ ਮੈਂ ਭੁੱਖਿਆਂ ਨੂੰ ਰੋਟੀ ਖਵਾਉਣਾ ਚਾਹੁੰਦਾ। ਗੁਰੂ ਜੀ ਕਹਿੰਦੇ ਤੂੰ ਆਪਣੇ ਮੁਕੱਦਰ ਦੀ ਰੋਟੀ ਛੱਡ ਦੇ ਤੇ ਜਿਹੜਾ ਤੇਰੇ ਦਰਬਾਰ 'ਚ ਭੁੱਖਾ ਏ ਉਹਨੂੰ ਖਵਾ ਦੇਈਂ। ਇਹ ਸ਼ਰਤਾਂ ਹੋਈਆਂ ਸੀ, ਜੂਨਾਗੜ੍ਹ 'ਚ ਸ਼ਰਤ ਹੋਈ ਸੀ। ਇਹ ਏਡੇ ਵੱਡੇ ਸ਼ਹਿਨਸ਼ਾਹ ਐਵੇਂ ਨਹੀਂ ਬਣੇ। 12 ਸਾਲ ਦੀ ਉਮਰ 'ਚ ਆ ਦੇਖਿਓ ਕਰਨਾ ਕੀ ਪਿਆ। ਗੁਰੂ ਜੀ ਕਹਿੰਦੇ ਹੋਰ ਕੀ ਚਾਹੁੰਦਾ? ਕਹਿੰਦੇ ਜੀ ਜਿਨ੍ਹਾਂ ਦੇ ਤਨ ਤੇ ਕੱਪੜਾ ਨਹੀਂ ਮੈਂ ਉਹਨਾਂ ਨੂੰ ਕੱਪੜੇ ਪਾਉਣਾ ਚਾਹੁੰਦਾ। ਗੁਰੂ ਜੀ ਕਹਿੰਦੇ ਤੇਰੇ ਮੁਕੱਦਰਾਂ ਦੇ ਜਿੰਨੇ ਲੀੜੇ ਆ ਤੂੰ ਛੱਡ ਦੇ, ਆਪਣੇ ਹਿੱਸੇ ਦੇ ਕੱਪੜੇ ਵੰਡ ਦੇ। ਕਹਿੰਦੇ ਹੋਰ ਕੀ ਚਾਹਨਾ? ਕਹਿੰਦੇ ਜੀ ਮੈਂ ਬੇਘਰਾਂ ਨੂੰ ਘਰ ਦੇਣਾ ਚਾਹੁੰਦਾ। ਗੁਰੂ ਜੀ ਕਹਿੰਦੇ ਫਿਰ ਆਪਣਾ ਘਰ ਨਾ ਬਣਾਈ, ਗੁਫਾ ਹਾਲੇ ਤੱਕ ਟੁੱਟੀ ਹੋਈ ਹੈ, ਆ ਹੁਣ ਆ ਕੇ ਉਹਦੇ ਤੇ ਲੱਕੜ ਲੱਗੀ ਮਾੜੀ ਜਿਹੀ, ਆ ਹੁਣ ਆ ਕੇ, ਆ ਹੁਣ ਕਿਤੇ ਦਰਵਾਜ਼ੇ ਲੱਗੇ ਸੀ ਉਹਦੇ ਤੇ, ਹੱਲੇ ਵੀ ਟੁੱਟੀ ਹੋਈ ਹੈ। ਗੁਰੂ ਦੱਤਾਤਰੇ ਕਹਿੰਦੇ ਆਪਣਾ ਘਰ ਨਾ ਬਣਾਈ, ਆਪਣੇ ਘਰ ਬਚਾ ਲੈ, ਜਿਹੜਾ ਧੀ ਪੁੱਤ ਆਵੇ ਉਹਨੂੰ ਘਰ ਦੇ ਦੀ। ਕਹਿੰਦੇ ਜੀ ਮੈਂ ਬੇ ਔਲਾਦਿਆਂ ਨੂੰ ਔਲਾਦ ਦੇਣੀ ਚਾਹਨਾ। ਬਾਬਾ ਕਹਿੰਦਾ ਆਪ ਕੁਵਾਰਾ ਰਹਿ, ਗ੍ਰਸਤ ਨਾ ਕਰੀ, ਤੇਰੇ ਮੁਕੱਦਰਾਂ ਦੀ ਜਿੰਨੀ ਔਲਾਦ ਆਪਣੇ ਧੀਆਂ ਪੁੱਤਾਂ ਨੂੰ ਵੰਡ ਦੇਈਂ। ਇਹ ਸ਼ਹਿਨਸ਼ਾਹ ਉਹ ਹੈ ਜਿਹਨੇ ਆਪਣੇ ਕੋਲ ਕੱਖ ਵੀ ਨਹੀਂ ਰੱਖਿਆ ਤੇ ਆਪਣੇ ਧੀਆਂ ਪੁੱਤਾਂ ਨੂੰ ਬਾਦਸ਼ਾਹ ਬਣਾ ਦਿੱਤਾ, ਆਪਣੇ ਧੀਆਂ ਪੁੱਤਾਂ ਨੂੰ ਮਾਲਾ ਮਾਲ ਕਰ ਦਿੱਤਾ। ਸ਼ਹਿਨਸ਼ਾਹ ਉਹ ਹੈ। ਮੈਨੂੰ ਸਿਰਫ ਗੱਲਾਂ ਕਰ ਲੈਣ ਦਿਓ, ਕਿਉਂਕਿ 2 ਦਿਨ ਤੋਂ ਮੇਲਾ ਚੱਲ ਰਿਹਾ, ਤੁਸੀਂ ਭਜਨ ਰੋਜ਼ ਸੁਣੇ ਆ। ਮੇਰਾ ਦਿਲ ਕਰ ਰਿਹਾ ਮੈਂ ਬਾਬੇ ਦੀ ਜ਼ਿੰਦਗੀ ਜ਼ਰੂਰ ਸਾਂਝੀ ਕਰਕੇ ਜਾਵਾਂ। ਚੇਤ ਹੈ ਨਾ, ਚੇਤ ਮਹੀਨਾ, ਪਾਤਸ਼ਾਹ ਸਾਨੂੰ ਵੀ ਕਹਿੰਦਾ ਕਿ ਕੋਈ ਮੇਰੀ ਗੱਲ ਕਰਕੇ ਆਇਆ ਕਿ ਇਕੱਲਾ ਨੱਚ ਕੇ ਹੀ ਆਇਆ, ਕੋਈ ਗੱਲ ਵੀ ਕਰਕੇ ਆਇਆ। ਸੁਣ ਲਿਓ ਤੁਸੀਂ, ਬਸ ਇਤਿਹਾਸ ਸੁਣ ਲਿਓ, ਇਸ ਤੋਂ ਬਾਅਦ ਤੁਸੀਂ ਜੋ ਕਹੋਗੇ ਉਹ ਸੁਣਾਵਾਂਗੇ। ਗੁਰੂ ਜੀ ਕਹਿੰਦੇ ਗਰਮੀ ਸਰਦੀ ਤਨ ਤੇ ਝੱਲਦੇ, ਗਰਮੀ ਸਰਦੀ ਤਨ ਤੇ ਝੱਲਦੇ, ਪਾਲਾ ਝੱਲਦੇ ਰਾਤਾਂ ਦਾ।
ਗਰਮੀ ਸਰਦੀ ਤਨ ਤੇ ਝੱਲਦੇ, ਪਾਲਾ ਝੱਲਦੇ ਰਾਤਾਂ ਦਾ।
ਇੱਕ ਵਾਰੀ, ਇੱਕ ਵਾਰੀ ਤੂੰ ਵੀ ਤੁਰ ਪੈ ਬਾਲਕਾ, ਗੱਫਾ ਮਿਲੂ ਸੁਗਾਤਾਂ ਦਾ। ਜੋਗੀਆਂ ਯੋਗ ਕਮਾਇਆ ਔਖਾ,
ਔਖਾ ਰਸਤਾ ਨਾਥਾਂ ਦਾ। ਜੋਗੀ ਯੋਗ ਕਮਾਇਆ ਔਖਾ, ਔਖਾ ਰਸਤਾ ਨਾਥਾਂ ਦਾ। ਯੋਗ ਕਮਾਇਆ ਔਖਾ, ਔਖਾ ਰਸਤਾ ਨਾਥਾਂ ਦਾ। ਜੋਗੀ ਯੋਗ ਕਮਾਇਆ ਔਖਾ, ਔਖਾ ਰਸਤਾ ਨਾਥਾਂ ਦਾ।
ਗੁਰੂ ਦੱਤਾਤਰੇ ਕਹਿੰਦੇ ਬਿਸ਼ੰਬਰਨਾਥ, ਦ੍ਰਿਤਨਾਥ, ਬਜਰਨਾਥ, ਭਰਥਰੀਨਾਥ, ਗੋਰਖਨਾਥ, ਤੇ ਤੈਨੂੰ ਅਸੀਂ ਬਣਾਉਣਾ ਬਾਲਕ ਨਾਥ। ਕਹਿੰਦੇ ਤੈਨੂੰ ਪਤਾ ਨਾਥਾਂ ਨੂੰ ਕੀ ਕਰਨਾ ਪੈਂਦਾ? ਕਹਿੰਦੇ ਜੀ ਦੱਸੋ। ਗੁਰੂ ਜੀ ਕਹਿੰਦੇ ਆਪਣੇ ਗੁਰੂ ਦੇ ਬਚਨਾਂ ਉੱਤੇ ਸਾਰਾ ਜੀਵਨ ਵਾਰ ਦਿੰਦੇ,
ਸਾਰਾ ਜੀਵਨ ਵਾਰ ਦਿੰਦੇ, ਸਾਰਾ ਜੀਵਨ ਵਾਰ ਦਿੰਦੇ।
ਆਪਣੇ ਗੁਰੂ ਦੇ ਬਚਨਾਂ ਉੱਤੇ ਸਾਰਾ ਜੀਵਨ ਵਾਰ ਦਿੰਦੇ,
ਸਾਰਾ ਜੀਵਨ ਵਾਰ ਦਿੰਦੇ, ਸਾਰਾ ਜੀਵਨ ਵਾਰ ਦਿੰਦੇ।
ਆਪਣੇ ਤਨ ਤੇ ਦੁੱਖੜੇ ਝੱਲ ਕੇ, ਆਪਣੇ ਤਨ ਤੇ ਦੁੱਖੜੇ ਝੱਲ ਕੇ, ਜੱਗ ਦੇ ਦੁੱਖ ਉਤਾਰ ਦਿੰਦੇ, ਜੱਗ ਦੇ ਦੁੱਖ ਉਤਾਰ ਦਿੰਦੇ।
ਦੁੱਖ ਉਤਾਰ ਦਿੰਦੇ, ਜੱਗ ਦੇ ਦੁੱਖ ਉਤਾਰ ਦਿੰਦੇ।
ਕਿਹਨੂੰ ਕਿਹਨੂੰ ਲੱਗਦਾ ਕਿ ਪੌਣਾਹਾਰੀ ਨੇ ਆਪ ਦੁੱਖ ਝੱਲੇ ਪਰ ਸਾਡੇ ਤੇ ਦੁੱਖ ਨਹੀਂ ਆਉਣ ਦਿੱਤੇ? ਕਹਿ ਦਿਓ ਜੈ ਬਾਬੇ ਦੀ। ਮਿੱਠੀ ਮਿੱਠੀ ਤਾੜੀ ਲਾਇਓ, ਮਿੱਠੀ ਮਿੱਠੀ। ਦੇਖੋ ਪੌਣਾਹਾਰੀ ਕਿੱਦਾਂ ਦਾ ਦਿਲ, ਦੇਖੋ ਮੇਰੇ ਸਾਹਿਬਾ ਦਾ, ਮੇਰੇ ਸ਼ਹਿਨਸ਼ਾਹ ਦਾ, ਮੇਰੇ ਪੀਰ ਦਾ ਦਿਲ ਵੇਖੋ। ਆਪਣੇ ਗੁਰੂ ਦੇ ਬਚਨਾਂ ਉੱਤੇ ਸਾਰਾ ਜੀਵਨ ਵਾਰ ਦਿੰਦੇ,
ਸਾਰਾ ਜੀਵਨ ਵਾਰ ਦਿੰਦੇ, ਸਾਰਾ ਜੀਵਨ ਵਾਰ ਦਿੰਦੇ।
ਆਪਣੇ ਤਨ ਤੇ ਦੁੱਖੜੇ ਝੱਲ ਕੇ ਜੱਗ ਦੇ ਦੁੱਖ ਉਤਾਰ ਦਿੰਦੇ, ਜੱਗ ਦੇ ਦੁੱਖ
ਉਤਾਰ ਦਿੰਦੇ, ਜੱਗ ਦੇ ਦੁੱਖ ਉਤਾਰ ਦਿੰਦੇ, ਜੱਗ ਦੇ ਦੁੱਖ ਉਤਾਰ ਦਿੰਦੇ, ਜੱਗ ਦੇ ਦੁੱਖ ਉਤਾਰ ਦਿੰਦੇ।
ਉਹ ਹਰ ਹਾਲ ਵਿੱਚ ਰਾਜ਼ੀ ਰਹਿੰਦੇ, ਹਰ ਹਾਲ ਵਿੱਚ ਰਾਜ਼ੀ ਰਹਿੰਦੇ, ਦੋਸ਼ ਨਾ ਦਿੰਦੇ ਹਾਲਾਤਾਂ ਦਾ।
ਰਾਜੀ ਰਹਿੰਦੇ, ਦੋਸ਼ ਨਾ ਦਿੰਦੇ ਹਾਲਾਤਾਂ ਦਾ।
ਇੱਕ ਵਾਰੀ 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 ਵਾਰੀ, ਇੱਕ ਵਾਰੀ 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 ਵਾਰੀ, ਇੱਕ ਵਾਰੀ ਤੂੰ ਵੀ ਤੁਰ ਪੈ ਬਾਲਕਾ, ਗੱਫਾ ਮਿਲੂ ਸੌਗਾਤਾਂ ਦਾ।
ਜੋਗੀ ਅਜੋਗ ਕਮਾਇਆ ਔਖਾ, ਔਖਾ ਰਸਤਾ ਨਾਥਾਂ ਦਾ। ਜੋਗੀ ਅਜੋਗ ਕਮਾਇਆ ਔਖਾ, ਔਖਾ ਰਸਤਾ ਨਾਥਾਂ ਦਾ। ਜੋਗੀ ਅਜੋਗ ਕਮਾਇਆ ਔਖਾ, ਔਖਾ ਰਸਤਾ ਨਾਥਾਂ ਦਾ।
ਦੇਖੋ, ਤੁਹਾਡੇ ਕੋਲ ਨਿੱਕੇ ਨਿੱਕੇ ਬੱਚੇ ਆ, ਤੁਸੀਂ ਉਹਨਾਂ ਦਾ ਨਾਮ ਰੱਖਿਆ, ਬੜੇ ਪਿਆਰ ਨਾਲ ਬੱਚੇ ਦਾ ਨਾਮ ਰੱਖਦੇ ਆ ਕਿ ਭਾਈ ਸਾਡੇ ਘਰ ਮੁੰਡਾ ਕੁੜੀ ਹੋਈ ਹੈ, ਅਸੀਂ ਇਹਦਾ ਇਹ ਨਾਂ ਰੱਖਿਆ। ਕਈ ਮਾਂ ਪਿਓ ਮੁੰਡਾ ਕੁੜੀ ਹੋਣ ਤੋਂ ਪਹਿਲਾਂ ਹੀ ਨਾਮ ਰੱਖ ਦਿੰਦੇ ਆ, ਜੇ ਧੀ ਹੋਈ ਤੇ ਇਹ ਨਾਮ ਰੱਖਾਂਗੇ, ਜੇ ਪੁੱਤਰ ਹੋਇਆ ਤੇ ਇਹ ਨਾਮ ਰੱਖਾਂਗੇ। ਮੈਨੂੰ ਇੱਕ ਗੱਲ ਦੱਸੋ, ਅਸੀਂ ਇੰਨੇ ਅਕਲਮੰਦ ਆ, ਬੱਚਿਆਂ ਦੇ ਨਾਂ ਰੱਖਦੇ ਆ, ਤੇ ਬਾਬਾ ਜੀ ਦੇ ਮਾਂ ਪਿਓ ਨੇ ਬਾਬਾ ਜੀ ਦਾ ਨਾਮ ਕਿਉਂ ਨਹੀਂ ਰੱਖਿਆ? ਇਹਨਾਂ ਦਾ ਨਾਮ ਸੀ ਬਾਲਕ। ਬਾਲਕ ਕੋਈ ਨਾਮ ਥੋੜੀ ਹੈ, ਬਾਲਕ ਕੋਈ ਨਾਮ ਨਹੀਂ ਹੁੰਦਾ। ਬਾਲਕ ਮੈਨੇ ਬੱਚਾ, ਬਾਲਕ ਮੈਨੇ ਬੱਚਾ। ਇਹ ਨਾਮ ਕਿਉਂ ਰੱਖਿਆ ਬਾਲਕ? ਨਾਥ ਤੇ ਉਦੋਂ ਹੋਏ ਜਦੋਂ ਗੁਰੂ ਧਾਰਿਆ। ਨਾਥ ਉਦੋਂ ਹੋਏ ਜਦੋਂ ਗੁਰੂ ਧਾਰਿਆ। ਗੁਰੂ ਧਾਰਿਆ 5 ਸਾਲ ਦੀ ਉਮਰ 'ਚ। ਉਹ ਜਿਹੜੇ ਪਹਿਲੇ 5 ਸਾਲ ਸੀ, 4 ਸਾਲ ਸੀ, ਉਹਦੇ 'ਚ ਬਾਲਕ ਕਹਿੰਦੇ ਰਹੇ ਇਹਨਾਂ ਨੂੰ। ਨਾਮ ਪਤਾ ਕਿਉਂ ਨਹੀਂ ਰੱਖਿਆ ਗਿਆ? ਪਤਾ ਕਿਉਂ? ਕਿਉਂਕਿ ਭੋਲੇਨਾਥ ਨੇ ਆਪਣਾ ਬਚਪਨ ਇਸ ਦੁਨੀਆ ਨੂੰ ਦਿਖਾਉਣਾ ਸੀ ਬਾਲਕ ਨਾਥ ਦੇ ਰੂਪ ਵਿੱਚ। ਤੇ ਜਿੱਦਣ ਬਾਬਾ ਜੀ ਪੈਦਾ ਹੋਏ, ਉਦਣ ਸਾਰੇ ਗੁਜਰਾਤ ਵਿੱਚ ਰੌਲਾ ਪਿਆ ਇਹਨਾਂ ਦੇ ਪੈਦਾ ਹੁੰਦੇ ਸਾਰ ਕਿ ਫਲਾਣਿਆਂ ਘਰ ਇੱਕ ਬਾਲਕ ਪੈਦਾ ਹੋਇਆ ਜਿਹਦਾ ਚਿਹਰਾ ਨੂਰਾਨੀ ਏ, ਫਲਾਣਿਆਂ ਘਰ ਇੱਕ ਬਾਲਕ ਪੈਦਾ ਹੋਇਆ ਜਿਹਦੀਆਂ ਅੱਖਾਂ 'ਚ ਨੂਰ ਬਰਸ ਰਿਹਾ, ਫਲਾਣਿਆਂ ਘਰ ਇੱਕ ਬਾਲਕ ਪੈਦਾ ਹੋਇਆ ਜਿਹਦੇ ਪੈਦਾ ਹੋਣ ਤੇ ਕੁਦਰਤ ਖੁਸ਼ੀ ਮਨਾ ਰਹੀ ਏ, ਫਲਾਣਿਆਂ ਘਰ ਇੱਕ ਬਾਲਕ ਪੈਦਾ ਹੋਇਆ ਜਿਹਨੂੰ ਦੇਖਣ ਸਾਧੂ ਸੰਤ ਪਹੁੰਚ ਰਹੇ ਆ, ਫਲਾਣਿਆਂ ਘਰ ਇੱਕ ਬਾਲਕ ਪੈਦਾ ਹੋਇਆ। ਬਾਲਕ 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 ਕਰਦੇ ਇੰਨਾ ਰੌਲਾ ਪੈ ਗਿਆ, ਨਾਮ ਰੱਖਣ ਦੀ ਲੋੜ ਹੀ ਨਹੀਂ ਪਈ, ਮੇਰੇ ਬਾਬੇ ਦਾ ਨਾਮ ਬਾਲਕ ਪੈ ਗਿਆ।
ਮੇਰੇ ਬਾਬੇ ਦਾ ਨਾਮ ਹੀ ਬਾਲਕ ਪੈ ਗਿਆ। ਉਹ ਮਾਂ ਪਿਓ ਕਹਿੰਦੇ, ਇੰਨਾ ਰੌਲਾ ਇਹ ਮੁੰਡੇ ਦਾ ਪੈ ਗਿਆ, ਇਹਦਾ ਨਾਮ ਕੀ ਰੱਖੀਏ? ਇਹਨੂੰ ਬਾਲਕ ਹੀ ਰਹਿਣ ਦਿਓ। ਕਹਿ ਦਿਓ ਜੈ ਬਾਬੇ, ਫਿਰ ਕਹਿ ਦਿਓ ਜੈ ਬਾਬੇ। ਜੋਗੀਆਂ ਯੋਗ ਕਮਾਇਆ ਔਖਾ, ਔਖਾ ਰਸਤਾ ਨਾਥਾਂ ਦਾ।
ਜੋਗੀਆਂ ਯੋਗ ਕਮਾਇਆ ਔਖਾ, ਔਖਾ ਰਸਤਾ ਨਾਥਾਂ ਦਾ।
ਸੁਣਿਓ, ਸੁਣਿਓ, ਤੁਹਾਡੇ ਵਿੱਚੋਂ ਕੋਈ ਭੈਣ ਬੈਠੀ ਜਿਹੜੀ ਗੁਫਾ ਤੇ ਕਦੀ ਗਈ ਹੈ, ਬਾਬਾ ਜੀ ਦੇ ਦਰਬਾਰ ਗਈ ਹੈ? ਕੋਈ ਭੈਣ ਬੈਠੀ ਹੈ ਗੁਫਾ ਤੇ ਗਈ, ਜਿਨ੍ਹਾਂ ਨੇ ਮੱਥਾ ਟੇਕਿਆ ਹਿਮਾਚਲ? ਹੱਥ ਉੱਚੇ ਕਰਕੇ ਦੱਸੋ ਜਿਹੜੀਆਂ ਭੈਣਾਂ ਗਈਆਂ, ਜਿੰਨੀਆਂ ਵੀ ਭੈਣਾਂ ਗਈਆਂ, ਰਾਜੀ ਰਹੋ। ਇੱਕ ਵਾਰੀ ਹੱਥ ਥੱਲੇ ਕਰੋ। ਹੁਣ ਸੱਚੀ ਸੱਚੀ ਦੱਸੋ, ਜਦੋਂ ਤੁਸੀਂ ਬਾਬਾ ਜੀ ਦੀ ਗੁਫਾ ਤੇ ਜਾਂਦੇ ਹੋ, ਤੁਹਾਨੂੰ ਬਾਬਾ ਜੀ ਦੀ ਮੂਰਤੀ ਦੇ ਕੋਲ ਖੜੇ ਹੋਣ ਦਿੰਦੇ ਆ? ਨਹੀਂ ਹੋਣ ਦਿੰਦੇ। ਤੁਹਾਨੂੰ ਬਾਬਾ ਜੀ ਦੀ ਮੂਰਤੀ ਦੇ ਕੋਲ ਜਾ ਕੇ ਰੋਟ ਚੜਾਉਣ ਦਿੰਦੇ ਆ? ਨਹੀਂ ਦਿੰਦੇ। ਤੁਹਾਨੂੰ ਬਾਬਾ ਜੀ ਦੀ ਮੂਰਤੀ ਦੇ ਪੈਰੀਂ ਹੱਥ ਲਾਉਣ ਦਿੰਦੇ ਆ? ਨਹੀਂ ਦਿੰਦੇ। ਹੁਣ ਕਿਉਂ ਨਹੀਂ ਲਾਉਣ ਦਿੰਦੇ? ਇਹਦਾ ਮਤਲਬ ਬਾਬਾ ਨਾਰੀ ਦਾ ਸਤਿਕਾਰ ਨਹੀਂ ਕਰਦਾ। ਬਾਬਾ ਨਾਰੀ ਦਾ ਸਤਿਕਾਰ ਹੀ ਨਹੀਂ ਕਰਦਾ, ਜਿਹੜਾ ਆਪਣੀ ਮੂਰਤੀ ਦੇ ਕੋਲ ਕਿਸੇ ਨਾਰੀ ਨੂੰ ਖੜੇ ਨਹੀਂ ਹੋਣ ਦਿੰਦਾ। ਹੁਣ ਕਿੱਸਾ ਸੁਣੋ ਗੌਰ ਨਾਲ। ਇੱਕ ਭੈਣ ਜਿਹਨੇ ਪੌਣਾਹਾਰੀ ਨੂੰ ਭਰਾ ਬਣਾਇਆ, ਇੱਕ ਭੈਣ ਜਿਹਨੇ ਪੌਣਾਹਾਰੀ ਨੂੰ ਭਰਾ ਬਣਾਇਆ, ਰੱਖੜੀ ਬੰਨ੍ਹਦੀ ਸੀ, ਸ਼ਗਨ ਮਨਾਉਂਦੀ ਸੀ, ਬਾਬੇ ਦੀ ਮੂਰਤੀ ਨਾਲ ਚਾਅ ਕਰਦੀ ਸੀ। ਜਿੱਦਣ ਉਹਨੂੰ ਧੱਕੇ ਪਏ, ਉਹਦੇ ਪਿੰਡ ਵਾਲਿਆਂ ਨੇ ਲਾਂਭਾ ਦਿੱਤਾ। ਉਹਦੇ ਪਿੰਡ ਵਾਲੇ ਕਹਿੰਦੇ, "ਇਹ ਕੁੜੀਏ, ਤੂੰ ਉਹ ਬਾਬੇ ਨੂੰ ਮੰਨਦੀ ਏ ਜਿਹੜਾ ਨਾਰੀ ਨੂੰ ਕੋਲ ਨਹੀਂ ਖੜੇ ਹੋਣ ਦਿੰਦਾ, ਤੈਨੂੰ 10 ਕਦਮ ਦੂਰ ਖੜੇ ਕਰਕੇ ਮੱਥਾ ਟਿਕਾਉਂਦਾ ਏ, ਤੇ ਤੂੰ ਉਹਨੂੰ ਭਰਾ ਬਣਾਇਆ ਹੋਇਆ।" ਉਦਣ ਗੁਫਾ ਤੇ ਜਾ ਕੇ ਕਹਿੰਦੀ, "ਪੌਣਾਹਾਰੀਆ, ਤੇਰਾ ਮੇਰਾ ਰਿਸ਼ਤਾ ਟੁੱਟ ਗਿਆ, ਨਾ ਤੂੰ ਮੇਰਾ ਭਰਾ, ਨਾ ਮੈਂ ਤੇਰੀ ਭੈਣ। ਜਾਂ ਤੇ ਇਸ ਗੱਲ ਦਾ ਜਵਾਬ ਦੇ ਕਿ ਮੈਂ ਤੈਨੂੰ ਮੱਥਾ ਕਿਉਂ ਨਹੀਂ ਟੇਕ ਸਕਦੀ ਜਿੱਥੇ ਵੀਰ ਭਰਾ ਖੜੇ ਹੁੰਦੇ ਆ, ਤੇ ਜਾਂ ਰਿਸ਼ਤਾ ਟੁੱਟ ਗਿਆ।" ਬਾਬਾ ਜੀ ਦੀ ਮੂਰਤੀ 'ਚੋਂ ਆਵਾਜ਼ ਆਈ, ਕਹਿੰਦੇ, "ਭੈਣੇ, ਨਾ ਮੈਨੂੰ ਸਕੇ ਮਾਂ ਪਿਓ ਦਾ ਪਿਆਰ ਮਿਲਿਆ, ਨਾ ਚਾਚੇ, ਨਾ ਤਾਏ, ਨਾ ਮਾਮੇ, ਨਾ ਭੈਣਾਂ, ਨਾ ਮਾਸੀਆਂ, ਮੈਨੂੰ ਕਿਸੇ ਦਾ ਪਿਆਰ ਨਹੀਂ ਮਿਲਿਆ। ਇੱਕ ਤੇਰੇ ਨਾਲ ਰਿਸ਼ਤਾ ਬਣਿਆ ਸੀ, ਤੂੰ ਵੀ ਤੋੜ ਕੇ ਚੱਲੀ ਐ।" ਕਹਿੰਦੀ, "ਮੈਂ ਮੂਰਤੀ ਦੇ ਲਾਗੇ ਖੜੀ ਕਿਉਂ ਨਹੀਂ ਹੋ ਸਕਦੀ? ਜਵਾਬ ਦਿਓ।" ਉਦੋਂ ਪੌਣਾਹਾਰੀ ਨੇ ਹੱਥ ਜੋੜੇ, ਕਹਿੰਦੇ, "ਮੇਰੇ ਗੁਰੂ ਨੇ ਮਨ੍ਹਾ ਕੀਤਾ।" ਕਹਿੰਦੇ, ਸਾਰੀਆਂ ਸ਼ਰਤਾਂ ਮਨਾਉਣ ਵੇਲੇ ਇੱਕ ਇਹ ਵੀ ਸ਼ਰਤ ਰੱਖੀ ਸੀ ਗੁਰੂ ਦੱਤਾਤਰੇਯ ਨੇ। ਉਹ ਭੈਣ ਕਹਿੰਦੀ, "ਕਿਹੜੀ ਸ਼ਰਤ?" ਕਹਿੰਦੇ, "ਜਦੋਂ ਮੈਂ ਗੁਰੂ ਧਾਰਨ ਗਿਆ ਸੀ, ਮੈਨੂੰ ਅਖਾੜੇ ਦੇ ਵਿੱਚ ਅੰਦਰ ਵਾੜਨ ਤੋਂ ਪਹਿਲਾਂ ਮੇਰੇ ਗੁਰੂ ਨੇ ਕਿਹਾ ਸੀ ਕਿ ਬਾਲਕਾ, ਅਸੀਂ ਤੈਨੂੰ ਬਾਲਕ ਨਾਥ ਬਣਾ ਦਿਆਂਗੇ, ਪਰ ਅਸੀਂ ਤੈਨੂੰ 12 ਸਾਲਾਂ ਤੋਂ 13 ਸਾਲਾਂ ਦਾ ਨਹੀਂ ਹੋਣ ਦੇਣਾ, ਕਿਉਂਕਿ ਭੋਲੇਨਾਥ ਦਾ ਬਚਪਨ ਕਲਯੁਗ ਦੇ ਵਿੱਚ ਤੇਰੇ ਰੂਪ ਵਿੱਚ ਖੇਡੇਗਾ। ਅਸੀਂ ਤੈਨੂੰ ਬੱਚਾ ਬਣਾ ਕੇ ਬਾਲ ਬ੍ਰਹਮਚਾਰੀ ਪੁਜਾਵਾਂਗੇ, ਤੈਨੂੰ ਪੂਜੇਗੀ ਦੁਨੀਆ, ਪਰ ਤੈਨੂੰ ਇੱਕ ਸ਼ਰਤ ਮੰਨਣੀ ਪਏਗੀ।" ਬਾਬਾ ਜੀ ਕਹਿੰਦੇ, "ਸ਼ਰਤ ਕੀ ਏ?" ਗੁਰੂ ਜੀ ਕਹਿੰਦੇ, "ਇਸ ਸ੍ਰਿਸ਼ਟੀ ਦੀ ਹਰ ਇੱਕ ਨਾਰੀ ਤੇਰੀ ਮਾਂ ਲੱਗੀ, ਤੂੰ ਉਹਦਾ ਪੁੱਤਰ ਲੱਗਾ, ਭਾਵੇਂ ਤੇਥੋਂ ਵੱਡੀ ਹੋਵੇ, ਭਾਵੇਂ ਤੇਥੋਂ ਛੋਟੀ ਹੋਵੇ। ਬਾਲਕਾ, ਤੇਰਾ ਇੱਕੋ ਰਿਸ਼ਤਾ ਨਾਰੀ ਨਾਲ, ਉਹ ਤੇਰੀ ਮਾਂ, ਤੂੰ ਉਹਦਾ ਪੁੱਤਰ।" ਉਦੋਂ ਪੌਣਾਹਾਰੀ ਜੀ ਉਸ ਭੈਣ ਨੂੰ ਕਹਿੰਦੇ, "ਭੈਣੇ, ਮੈਨੂੰ ਪਤਾ ਸੀ ਕਿ ਮੈਨੂੰ ਗੁਰੂ ਦੱਤਾਤਰੇਯ ਨੇ ਸਭ ਤੋਂ ਵੱਡਾ ਮੇਲਾ ਸ੍ਰਿਸ਼ਟੀ ਦਾ ਦਿੱਤਾ ਏ। ਇਸ ਦੁਨੀਆ 'ਚ ਅਗਰ ਸਭ ਤੋਂ ਵੱਡਾ ਮੇਲਾ ਲੱਗਦਾ ਏ, ਉਹ ਸਿਰਫ ਪੌਣਾਹਾਰੀ ਦਾ ਲੱਗਦਾ ਏ। ਦਿਨ ਰਾਤ ਇੱਕ ਮਹੀਨਾ ਮੇਲਾ ਚੱਲਦਾ, ਅੱਜ ਚੱਲ ਰਿਹਾ, ਕਹੋ ਜੈ ਬਾਬੇ ਦੀ। ਤੇ ਕਹਿੰਦੇ, ਮੈਨੂੰ ਪਤਾ ਸੀ ਉਦੋਂ ਨਾਰੀ ਆਏਗੀ ਮੇਲੇ ਵਿੱਚ, ਤੇ ਕਹਿੰਦੇ ਮੈਂ ਦੂਰ ਇਸ ਕਰਕੇ ਖੜੀ ਕੀਤੀ ਕਿ ਤੂੰ ਮੇਰੀ ਮਾਂ ਏ, ਮੈਂ ਤੇਰਾ ਪੁੱਤਰ ਹਾਂ, ਤੂੰ ਦੂਰ ਖੜੀ ਹੋ ਕੇ ਝੋਲੀ ਭਰਾ ਲੈ, ਤੂੰ ਦੂਰ ਖੜੀ ਹੋ ਕੇ ਜੋ ਲੈਣਾ ਲੈ ਲੈ, ਤੂੰ ਦੂਰ ਖੜੀ ਹੋ ਕੇ ਜੋ ਚਾਹਨੀ ਹੈ ਮੈਂ ਦਵਾਂਗਾ, ਪਰ ਮੇਰੇ ਕੋਲ ਨਾ ਆਈ, ਕਿਉਂਕਿ ਜੇ ਤੂੰ ਭੁੱਲ ਭੁਲੇਖੇ ਮੇਰੇ ਮੂਰਤੀ ਦੇ ਪੈਰੀ ਹੱਥ ਲਾ ਦਿੱਤਾ। ਤੇ ਗੁਰੂ ਦੱਤਾਤਰੇ ਕਹਿੰਦੇ ਸੀ ਇੱਕੋ ਰਿਸ਼ਤਾ, ਤੂੰ ਮਾਂ ਮੈਂ ਪੁੱਤਰ। ਤੇ ਹੱਥ ਜੋੜ ਕੇ ਬਾਬਾ ਜੀ ਕਹਿੰਦੇ ਜਦੋਂ ਪੁੱਤ ਮਾਵਾਂ ਤੋਂ ਮੱਥੇ ਟਿਕਾਉਂਦੇ ਨੇ, ਨਰਕਾਂ ਦੇ ਭਾਗੀਦਾਰ ਬਣ ਜਾਂਦੇ ਨੇ। ਉਹ ਪੁੱਤ ਮਾਵਾਂ ਤੋਂ ਮੱਥੇ ਨਹੀਂ ਟਿਕਾਉਂਦੇ, ਮਾਵਾਂ ਦੀਆਂ ਗੱਲਾਂ ਮੰਨਦੇ ਨੇ, ਕਹਿਣੇ ਮੰਨਦੇ ਨੇ, ਸੇਵਾ ਕਰਦੇ ਨੇ। ਭੈਣੋ ਤਾੜੀ ਲਾਓ, ਤੁਹਾਡੇ ਨਾਲ ਇੰਨਾ ਪਿਆਰ ਆ ਬਾਬੇ ਦਾ। ਤੇ ਗੁਰੂ ਜੀ ਕਹਿੰਦੇ ਬਾਲਕਾ, ਨਾਰੀ ਨੂੰ ਮਾਂ ਭੈਣ ਹੈ ਕਹਿਣਾ, ਵੱਡੀ ਭਾਵੇਂ ਛੋਟੀ ਆ।
ਵੱਡੀ ਭਾਵੇਂ ਛੋਟੀ ਆ, ਵੱਡੀ ਭਾਵੇਂ ਛੋਟੀ ਆ।
ਨਾਰੀ ਨੂੰ ਮਾਂ ਭੈਣ ਹੈ ਕਹਿਣਾ, ਵੱਡੀ ਭਾਵੇਂ ਛੋਟੀ ਆ।
ਵੱਡੀ ਭਾਵੇਂ ਛੋਟੀ ਆ, ਵੱਡੀ ਭਾਵੇਂ ਛੋਟੀ ਆ।
ਕਾਮ ਕ੍ਰੋਧ ਮੋਹ ਮਾਇਆ ਛੱਡ ਕੇ, ਕਾਮ ਕ੍ਰੋਧ ਮੋਹ ਮਾਇਆ ਛੱਡ ਕੇ, ਉਹ ਕੱਸਣੀ ਪੈਣੀ ਲੰਗੋਟੀ ਆ, ਕੱਸਣੀ ਪੈਣੀ ਲੰਗੋਟੀ ਆ। ਹਾਂ, ਇੱਕ ਸ਼ਰਤ ਹੋਰ ਕਹੀ, ਇੱਕ ਸ਼ਰਤ ਹੋਰ ਕਹੀ ਗੁਰੂ ਦੱਤਾਤਰੇ ਨੇ। ਕਹਿੰਦੇ ਇਹ ਨਹੀਂ ਕਿ ਤੂੰ ਹਿੰਦੂਆਂ ਦਾ ਹੋਏਗਾ, ਜਿੱਦਣ ਤੂੰ ਨਾਥ ਬਣ ਗਿਆ, ਤੇਰੇ ਦਰ ਤੇ ਹਿੰਦੂ, ਸਿੱਖ, ਮੁਸਲਮਾਨ, ਈਸਾਈ, ਅਮੀਰ, ਗਰੀਬ, ਉੱਚਾ, ਛੋਟਾ, ਵੱਡਾ ਕੋਈ ਆਵੇ, ਤੈਨੂੰ ਝੋਲੀ ਭਰਨੀ ਪੈਣੀ ਹੈ ਜਿੱਦਣ ਤੂੰ ਨਾਥ ਬਣ ਗਿਆ। ਤੇ ਗੁਰੂ ਦੱਤਾਤਰੇ ਕਹਿੰਦੇ ਉਹ ਨਾਥਾਂ ਨੇ ਕਦੇ ਫਰਕ ਨਾ ਰੱਖਿਆ, ਨਾਥਾਂ ਨੇ ਕਦੇ ਫਰਕ ਨਾ ਰੱਖਿਆ ਜੱਗ ਵਿੱਚ ਜ਼ਾਤਾਂ ਪਾਤਾਂ ਦਾ।
ਨਾਥਾਂ ਨੇ ਕਦੇ ਫਰਕ ਨਾ ਰੱਖਿਆ ਜੱਗ ਵਿੱਚ ਜਾਤਾਂ ਪਾਤਾਂ ਦਾ।
ਉਹ ਨਾਥਾਂ ਨੇ ਕਦੇ ਫਰਕ ਨਾ ਰੱਖਿਆ ਜੱਗ ਵਿੱਚ ਜ਼ਾਤਾਂ ਪਾਤਾਂ ਦਾ।
ਨਾਥਾਂ ਨੇ ਕਦੇ ਫਰਕ ਨਾ ਰੱਖਿਆ ਜੱਗ ਵਿੱਚ ਜਾਤਾਂ ਪਾਤਾਂ ਦਾ।
ਇੱਕ ਵਾਰੀ, ਇੱਕ ਵਾਰੀ ਤੂੰ ਵੀ ਤੁਰ ਪੈ ਬਾਲਕਾ, ਗੱਫਾ ਮਿਲੂ ਸੌਗਾਤਾਂ ਦਾ। ਜੋਗੀਆਂ ਯੋਗ
ਕਮਾਇਆ ਔਖਾ, ਔਖਾ ਰਸਤਾ ਨਾਥਾਂ ਦਾ। ਜੋਗੀਆਂ ਜੋਗ ਕਮਾਇਆ ਔਖਾ, ਔਖਾ ਰਸਤਾ ਨਾਥਾਂ ਦਾ।
ਕਿੰਨੂੰ ਕਿੰਨੂੰ ਇਤਿਹਾਸ ਚੰਗਾ ਲੱਗ ਰਿਹਾ? ਏਦਾਂ ਝੂਠੇ ਹੱਥ ਨਹੀਂ ਉੱਚੇ ਕਰਨੇ। ਜੇ ਸੱਚੀ ਚੰਗਾ ਲੱਗ ਰਿਹਾ ਫਿਰ ਹੱਥ ਉੱਚੇ ਕਰੋ, ਜਿਹਨੂੰ ਸੱਚੀ ਆਨੰਦ ਆ ਰਿਹਾ। ਆਓ ਮਿੱਠੀ ਮਿੱਠੀ ਤਾੜੀ ਲਾ ਕੇ ਸਾਰੇ ਪਾਣਾ ਹਰੀ ਦਾ ਨਾਮ ਜਪੀਏ।
ਹੁਣ ਸੁਣੋ, ਗੁਰੂ ਦੱਤਾਤਰੇ ਕਹਿੰਦੇ ਮਨਜ਼ੂਰ ਹੈ? ਜਿਹੜੀਆਂ ਗੱਲਾਂ, ਜਿਹੜੀਆਂ ਸ਼ਰਤਾਂ ਅਸੀਂ ਰੱਖੀਆਂ, ਮਨਜ਼ੂਰ ਹੈ? ਬਾਬਾ ਜੀ ਕਹਿੰਦੇ ਮਨਜ਼ੂਰ ਹੈ। ਕਹਿੰਦੇ ਸੋਚ ਲੈ, ਅਸੀਂ ਤੈਨੂੰ ਭੁੱਖੇ ਰੱਖਣਾ, ਰੋਟੀ ਨਹੀਂ ਖਾਣ ਦੇਣੀ। ਬਾਬਾ ਜੀ ਕਹਿੰਦੇ ਮਨਜ਼ੂਰ ਹੈ। ਕਹਿੰਦੇ ਸੋਚ ਲੈ, ਅਸੀਂ ਤੈਨੂੰ ਕੋਈ ਕੱਪੜਾ ਨਹੀਂ ਪਾਣ ਦੇਣਾ, ਨੰਗਾ ਪਿੰਡਾ ਰੱਖਣਾ, ਕੱਲੀ ਲੰਗੋਟ। ਕਹਿੰਦੇ ਜੀ ਮਨਜ਼ੂਰ ਹੈ। ਕਹਿੰਦੇ ਸੋਚ ਲੈ, ਮਾਂ ਪਿਓ ਕੋਲ ਵਾਪਸ ਨਹੀਂ ਜਾਣ ਦੇਣਾ, ਅੱਜ ਤੋਂ ਤੂੰ ਸਾਰੀ ਦੁਨੀਆ ਦਾ, ਕਿਸੇ ਇੱਕ ਪਰਿਵਾਰ ਦਾ ਨਹੀਂ। ਕਹਿੰਦੇ ਜੀ ਮਨਜ਼ੂਰ ਹੈ। ਕਹਿੰਦੇ ਸੋਚ ਲੈ, ਤੈਨੂੰ ਅਸੀਂ ਘਰ ਨਹੀਂ ਬਣਾਉਣ ਦੇਣਾ, ਟੁੱਟੀਆਂ ਗੁਫਾਂ 'ਚ ਰੱਖਾਂਗੇ। ਕਹਿੰਦੇ ਜੀ ਮਨਜ਼ੂਰ ਹੈ। ਕਹਿੰਦੇ ਸੋਚ ਲੈ, ਹੱਲੇ ਵੀ ਸੋਚ ਲੈ। ਬਾਬਾ ਜੀ ਕਹਿੰਦੇ ਮਨਜ਼ੂਰ ਹੈ। ਇੰਨੀ ਗੱਲ ਕਹਿਣ ਦੀ ਦੇਰ ਹੋਈ, ਗੁਰੂ ਦੱਤਾਤਰੇ ਨੇ ਪੌਣਾ ਹਰੀ ਦੀ ਬਾਂਹ ਫੜੀ ਤੇ ਬਾਂਹ ਫੜ ਕੇ ਕਹਿੰਦੇ, ਇਹ ਸ਼ਰਤਾਂ ਮਨਜ਼ੂਰ ਜੇ ਬੱਚਾ, ਫਿਰ ਗੁਰੂ ਮੰਤਰ ਦੱਸਾਂਗੇ।
ਫਿਰ ਗੁਰੂ ਮੰਤਰ ਦੱਸਾਂਗੇ, ਫਿਰ ਗੁਰੂ ਮੰਤਰ ਦੱਸਾਂਗੇ।
ਇਹ ਸ਼ਰਤਾਂ ਮਨਜ਼ੂਰ ਜੇ ਬੱਚਾ, ਫਿਰ ਗੁਰੂ ਮੰਤਰ ਦੱਸਾਂਗੇ।
ਫਿਰ ਗੁਰੂ ਮੰਤਰ ਦੱਸਾਂਗੇ, ਫਿਰ ਗੁਰੂ ਮੰਤਰ ਦੱਸਾਂਗੇ।
ਗੌਤਮ ਜਿਹੇ ਲੱਖਾਂ ਪਾਪੀ ਤਾਰੀਂ, ਗੌਤਮ ਜਿਹੇ ਲੱਖਾਂ ਪਾਪੀ ਤਾਰੀਂ, ਐਨਾ ਯੋਗ ਚ ਕੱਸਾਂਗੇ, ਐਨਾ ਯੋਗ ਚ ਕੱਸਾਂਗੇ।
ਇਹਨਾਂ ਯੋਗ ਚ ਦੱਸਾਂਗੇ, ਇਹਨਾਂ ਯੋਗ ਚ ਦੱਸਾਂਗੇ, ਇਹਨਾਂ ਯੋਗ ਚ ਦੱਸਾਂਗੇ।
ਕਹਿੰਦੇ ਚੱਲ ਅੰਦਰ ਚੱਲ, ਅੱਜ ਤੋਂ ਬਾਅਦ ਦੁਨੀਆ ਲਈ ਤੂੰ ਖਤਮ, ਹੁਣ ਤੂੰ ਨਾਥ ਬਣ ਕੇ ਖਾੜੇ ਚੋਂ ਬਾਹਰ ਆਏਂਗਾ, ਚੱਲ ਅੰਦਰ। ਬਾਬਾ ਜੀ ਦੀ ਬਾਂਹ ਫੜੀ ਤੇ ਅੰਦਰ ਲੈ ਗਏ, ਧੂਣੇ ਤਪਾ ਦਿੱਤੇ, ਯੋਗ ਸਾਧਨਾ ਕਰਵਾਈ, ਸ਼ਬਦ ਅਭਿਆਸ ਕਰਵਾਇਆ, ਚੌਂਕੜੇ ਲਾਏ, ਨੌਆਂ ਇੰਦਰੀਆਂ ਦਾ ਗਿਆਨ ਦਿੱਤਾ, ਇਹ ਤਰਲੋਕੀ ਤੀਸਰਾ ਨੇਤਰ ਖੋਲਿਆ, ਅੰਦਰ ਦਾ ਦੀਵਾ ਜਗਾਇਆ। ਗੁਰੂ ਦੱਤਾਤਰੇ ਨੇ ਅਲੱਗ-ਅਲੱਗ ਆਸਣ, ਯੋਗ ਸਾਧਨਾ, ਅਭਿਆਸ ਸਾਰੇ ਕਰਵਾਏ। ਤੇ ਜਿੱਦਣ ਬਾਬਾ ਜੀ ਨੇ ਸਾਰੇ ਕਰ ਲਏ, ਅੰਦਰ ਰੋਸ਼ਨ ਹੋ ਗਿਆ, ਉਦਣ ਖੜੇ ਕੀਤਾ ਧੂਣੇ ਤੋਂ, ਕਹਿੰਦੇ ਆ ਲੈ ਫੜ ਝੋਲੀ, ਆ ਲੈ ਫੜ ਚਿਮਟਾ। ਜਿੱਦਣ ਤੂੰ ਗੁਰੂ ਧਾਰਨ ਆਇਆ ਸੀ, ਉਦਣ ਤੇਰਾ ਸਵਾਲ ਸੀ ਕਿ ਮੈਂ ਵੰਡਣਾ ਚਾਹੁੰਦਾ, ਮੈਂ ਵੰਡਣਾ। ਕਹਿੰਦੇ ਆ ਚੱਕ ਚਿਮਟਾ, ਜਦੋਂ ਤੇਰੇ ਧੀਆਂ ਪੁੱਤਾਂ ਤੇ ਦੁੱਖ ਆਵੇ, ਇਸ ਚਿਮਟੇ ਨਾਲ ਦੁੱਖਾਂ ਨੂੰ ਮਾਰ ਦੇਈਂ। ਤੇ ਆ ਚੱਕ ਝੋਲੀ, ਜਿਹਦੇ ਮੁਕੱਦਰਾਂ 'ਚ ਵੀ ਰੋਟੀ ਨਹੀਂ ਲਿਖੀ ਹੋਏਗੀ, ਅੱਜ ਅਸੀਂ ਤੈਨੂੰ ਉਹ ਝੋਲੀ ਦੇ ਦਿੱਤੀ, ਇਸ ਝੋਲੀ 'ਚ ਮੁੱਠੀਆਂ ਭਰ ਕੇ ਰੋਟੀਆਂ ਵੰਡੀ ਜਾ, ਘਰ-ਬਾਰ ਵੰਡੀ ਜਾ, ਧੀ ਪੁੱਤ ਵੰਡੀ ਜਾ, ਔਲਾਦ ਵੰਡੀ ਜਾ। ਤੇ ਉਦੋਂ ਗੁਰੂ ਦੱਤਾਤਰੇ ਨੇ ਝੋਲੀ ਪਵਾਈ ਤੇ ਤੋਰ ਦਿੱਤਾ। ਤੇ ਤੋਰ ਕੇ ਕਹਿੰਦੇ, ਉਹ ਜਿੰਨਾ ਮਰਜ਼ੀ ਵੰਡਦਾ ਜਾਵੀਂ, ਜਿੰਨਾ ਮਰਜ਼ੀ ਵੰਡਦਾ ਜਾਵੀਂ, ਭਰ ਭਰ ਕੇ ਹੱਥ ਦਾਤਾਂ ਦਾ।
ਜਿੰਨਾ ਮਰਜ਼ੀ ਵੰਡਦਾ ਜਾਵੀਂ, ਭਰ ਭਰ ਕੇ ਹੱਥ ਦਾਤਾਂ ਦਾ।
ਤੂੰ ਜਿੰਨਾ ਮਰਜ਼ੀ ਵੰਡਦਾ ਜਾਵੀਂ, ਭਰ ਭਰ ਕੇ ਹੱਥ ਦਾਤਾਂ ਦਾ।
ਭਰ ਭਰ ਕੇ ਹੱਥ ਦਾਤਾਂ
ਇੱਕ ਵਾਰੀ ਜਿਹਨੂੰ ਜਿਹਨੂੰ ਬਾਬਾ ਜੀ ਦਾ ਇਤਿਹਾਸ ਚੰਗਾ ਲੱਗਾ, ਜਿਹਨੂੰ ਜਿਹਨੂੰ ਸਮਝ ਆਈ, ਜਿਹਨੂੰ ਜਿਹਨੂੰ ਪਤਾ ਲੱਗਾ ਪੌਣਾਹਾਰੀ ਪੌਣਾਹਾਰੀ ਕਿਵੇਂ ਬਣਿਆ, ਇੱਕ ਵਾਰੀ ਦੋਨੋਂ ਹੱਥ ਉੱਚੇ ਕਰੋ। ਇੱਕ ਵਾਰੀ ਤੂੰ ਵੀ ਤੂੰ ਤੇ ਬਾਲਕਾ ਗੱਫਾ ਮਿਲੂ ਸੌਗਾਤਾਂ ਦਾ ਜੋਗੀਆਂ। ਹਾਂ। ਇੱਕ ਵਾਰੀ, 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 ਇੱਕ ਵਾਰੀ, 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 ਇੱਕ ਵਾਰੀ ਤੂੰ ਵੀ ਤੂੰ ਤੇ ਬਾਲਕਾ ਗੱਫਾ ਮਿਲੂ ਸੌਗਾਤਾਂ ਦਾ। ਪਹਿਲੇ ਸਫੇਦ ਤੋਂ ਪੈਰਵੀ ਕਰੋ ਜਲਦੀ ਜਲਦੀ, ਤਾੜੀ ਤੇ ਲਾਓ। ਭੈਣਾਂ ਵੀ ਸੋਚਦੀਆਂ ਹੋਣੀਆਂ, 2 ਦਿਨ ਤੋਂ ਮੇਲੇ।